ਇਹ ਪਾਵਨ ਅਸਥਾਨ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਦੇ ਨਾਮ ਨਾਲ ਜਾਣਿਆ ਜਾਂਦਾ। ਗੁਰੂ ਘਰ ਦੇ ਅਨੇਕ ਭਗਤ ਮਾਤਾ ਪਿਤਾ ਜੀ ਤੇ ਪਹਿਲਾਂ ਤੋਂ ਹੀ ਸਖੀ ਸਰਵਰ ਦੇ ਉਪਾਧਕ ਸੀਗੇ। ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਭਾਈ ਸ਼ਾਲੋ ਜੀ ਜੋ ਗੁਰੂ ਘਰ ਦੇ ਲੰਗਰਾਂ ਦੇ ਵਾਸਤੇ ਸੇਵਾ ਵਿੱਚ ਜੁਟ ਗਏ। ਮਾਤਾ ਪਿਤਾ ਜੀ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਮਜੀਠਾ ਲੰਗਰ ਪਕਾਉਣ ਵਾਸਤੇ ਪਾਥੀਆਂ ਦਾ ਬਾਲਣ ਜਦੋਂ ਖਤਮ ਹੁੰਦਾ ਵੇ ਤੇ ਭਾਈ ਸ਼ਾਲੋ ਜੀ ਨੇ ਫਿਰ ਨਾਲ ਦੇ ਸਿੱਖਾਂ ਨੂੰ ਉਸ ਸਮੇਂ ਨਾਲ ਲੈ ਕੇ ਤਰਨਤਾਰਨ, ਪਨੋੜੀ ਵੜੈਚ, ਇਹਨਾਂ ਲਾਗਲੇ ਪਿੰਡਾਂ ਦੇ ਵਿੱਚ ਜਾ ਕਰਕੇ ਬਾਬਾ ਜੀ ਨੇ ਹੋਕਾ ਦਿੱਤਾ ਕਿ ਜਿਨ੍ਹਾਂ ਨੂੰ ਗੁਰੂ ਘਰ ਦੇ ਵਾਸਤੇ ਦੋ ਦੋ ਪਾਥੀਆਂ ਪਾਉਣਗੇ, ਉਹਨਾਂ ਨੂੰ ਪੁੱਤਾਂ ਦੀ ਪੁੱਤਰਾਂ ਦੀ ਦਾਤ ਪ੍ਰਾਪਤ ਹੋਏਗੀ, ਦੁੱਧ ਪੁੱਤ ਦੀ ਦਾਤ ਪ੍ਰਾਪਤ ਹੋਏਗੀ। ਲੋਕਾਂ ਤਰਕ ਵਿੱਚ ਆਣ ਕੇ ਟੋਕਰੇ ਗੱਡੇ ਗੱਡੇ ਪਾਥੀਆਂ ਦੇ ਚੜਾਉਣੇ ਸ਼ੁਰੂ ਕਰ ਦਿੱਤੇ। ਸਥਾਨ ਤੇ ਜੋ ਪੰਜ ਵਾਰ ਗੁਰੂ ਸਾਹਿਬ ਜੀ ਨੇ ਫਿਰ ਖੁਸ਼ ਹੋ ਕੇ ਦਿੱਤੇ। ਇਸ ਟੋਭੇ ਤੇ ਸ਼ਰਧਾ ਭਾਵਨਾ ਦੇ ਇਸ਼ਨਾਨ ਕਰਕੇ ਪੁੱਤਰਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਇੱਥੇ ਸੋਕਰੇ ਦੇ ਬੱਚੇ ਦੇ ਤਿੰਨ ਦਿਨ ਸਾਖੀ ਸੁਣਾਈ ਜਾਂਦੀ ਹੈ, ਜੋ ਭਾਈ ਲਾਲੋ ਜੀ ਦੇ ਤਈਏ ਤਾਪ ਦੀ ਸਾਖੀ ਸੁਣਾਈ ਜਾਂਦੀ ਹੈ। ਉੱਥੋਂ ਤਈਏ ਤਾਪ ਦੀ ਸਾਖੀ ਸੁਣਨ ਦੇ ਨਾਲ ਜਿਹੜਾ ਤਈਏ ਦੇ ਤਾਪ ਦੇ ਰੋਗੀ ਜਿਹੜੇ ਨਿਰਵਿਰਤ ਹੁੰਦੇ ਆ ਔਰ ਸੁੱਕੇ ਬੱਚੇ ਜੋ ਇਸ ਟੋਭੇ ਤੇ ਇਸ਼ਨਾਨ ਕਰਕੇ ਹਰੇ ਭਰੇ ਹੋ ਜਾਇਆ ਕਰਦੇ ਆ। ਚੜਾ ਕੇ ਅੱਜ ਵੀ ਲੋਕ ਜਿਹੜੇ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਕਰਦੇ ਆ, ਉਹ ਸ਼ੁਕਰਾਨੇ ਵਜੋਂ ਫਿਰ ਤੋਂ ਪਰਿਵਾਰਾਂ ਸਮੇਤ ਇਸ ਸਥਾਨ ਤੇ ਹਾਜ਼ਰੀਆਂ ਭਰਦੇ।
ਦਿਨ ਇੱਥੇ ਗਿਲਟੀ ਸੀ, ਡਾਕਟਰਾਂ ਨੇ ਨਾ ਆਪਰੇਟ ਦੱਸਤਾ ਸੀ ਕਿ ਇਹਦਾ ਆਪਰੇਟ ਹੋਣਾ। ਫਿਰ ਆਪਾਂ ਪੰਜ ਐਤਵਾਰ, ਸਾਨੂੰ ਕਿਸੇ ਨੇ ਦੱਸਿਆ, ਆਪਾਂ ਪੰਜ ਐਤਵਾਰ ਇਸ਼ਨਾਨ ਕਰਾਇਆ ਤੇ ਬਾਬਾ ਜੀ ਨੇ ਮਿਹਰ ਕਰਤੀ, ਇਹਦੀ ਗਿਲਟੀ ਬਹੁਤ ਵਧੀਆ ਸਹੀ ਹੋ ਗਈ। ਬਾਬਾ ਜੀ ਦੀ, ਵਾਹਿਗੁਰੂ ਦੀ ਬੜੀ ਮਿਹਰ ਹੈ। ਅੱਜ ਆਪਾਂ ਇਹਨਾਂ ਦਾ ਸ਼ੁਕਰੀਆ ਨਾ ਕਰਨਾ ਹੈ ਬਾਬਾ ਜੀ ਦਾ ਕਿ ਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਵਿਖੇ ਤੇ ਦੱਸ ਦਈਏ ਕਿ ਅੱਜ ਤੁਹਾਡੇ ਨਾਲ ਇਤਿਹਾਸ Gurudwara Sahib ਦਾ ਸਾਂਝਾ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਨੌਜਵਾਨ ਪੀੜ੍ਹੀ ਵੀ ਆ ਉਹਨਾਂ ਨੂੰ ਗੁਰੂ ਘਰਾਂ ਦਾ ਇਤਿਹਾਸ ਨਹੀਂ ਪਤਾ, ਤਾਂ ਅੱਜ ਅਸੀਂ ਵਿਸ਼ੇਸ਼ ਤੌਰ ਦੇ ਉੱਤੇ Darshan TV ਦੇ ਉੱਤੇ ਤੁਹਾਡੇ ਨਾਲ ਇਹ ਇਸ ਗੁਰਦੁਆਰੇ ਦਾ ਇਤਿਹਾਸ ਸਾਂਝਾ ਕਰਨ ਲਈ ਪਹੁੰਚੇ ਹਾਂ। ਤੇ ਸਾਡੇ ਨਾਲ ਇਸ Gurudwara Sahib ਦੇ ਜੋ ਗ੍ਰੰਥੀ ਸਿੰਘ ਜੀ ਹੈਗੇ ਨੇ, ਜੋ ਹਰਦੀਪ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ ਤੇ ਉਹ ਗੁਰੂ ਘਰ ਦਾ ਜੋ ਇਤਿਹਾਸ ਆ ਸਾਡੇ ਨਾਲ ਉਹ ਸਾਂਝਾ ਕਰਨਗੇ ਤੇ ਜੋ ਸੰਗਤ ਹੈ ਇਹ ਜੋ ਵੀਡੀਓ ਦੇਖ ਰਹੀ ਹੈ ਉਹਨਾਂ ਤੱਕ ਵੀ ਜੋ ਇਤਿਹਾਸ ਜੋ ਹੈ ਪਹੁੰਚਾਇਆ ਜਾ ਸਕੇ। ਤਾਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਸ ਤਰੀਕੇ ਦੇ ਨਾਲ ਹਰ ਗੁਰੂ ਘਰ ਦਾ ਅਸੀਂ ਇਤਿਹਾਸ ਸਾਂਝਾ ਕਰਦੇ ਹਾਂ, ਤਾਂ ਅੱਜ ਅਸੀਂ ਪਹੁੰਚੇ ਹਾਂ ਟੋਭਾ ਭਾਈ ਸ਼ਾਲੋ, ਤਾਂ ਜ਼ਰੂਰ ਜਿਹੜੀ ਸੰਗਤ ਵੀ ਇਹ ਵੀਡੀਓ ਦੇਖ ਰਹੀ ਆ ਤਾਂ ਉਹਨਾਂ ਤੱਕ ਇਤਿਹਾਸ ਜ਼ਰੂਰ ਸਾਂਝਾ ਕਰੋ ਕਿ ਕੀ ਇਤਿਹਾਸ ਹੈ।
ਇਹ ਪਾਵਨ ਅਸਥਾਨ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਇਹ ਪਾਵਨ ਅਸਥਾਨ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਦੇ ਨਾਮ ਨਾਲ ਜਾਣਿਆ ਜਾਂਦਾ। ਗੁਰੂ ਘਰ ਦੇ ਅਨੇਕ ਭਗਤ ਤੇ ਮਿਹਰਾਂ ਦੇ ਦਾਤੇ ਬਾਬਾ ਭਾਈ ਸ਼ਾਲੋ ਜੀ ਦਾ ਜਨਮ ਚੌਦਾਂ ਅਸੂ ਸੰਮਤ ਸੋਲਾਂ ਸੌ ਗਿਆਰਾਂ ਮਤ ਬਿਕਰਮੀ ਮੁਤਾਬਕ ਉਨੱਤੀ ਸਤੰਬਰ ਸੰਨ ਪੰਦਰਾਂ ਸੌ ਚੁਰੰਜਾ ਈਸਵੀ ਸੋਮਵਾਰ ਵਾਲੇ ਦਿਨ ਮਾਲਵੇ ਦੇ ਨਗਰ ਧੌਲਾ ਕਾਂਗੜ ਵਿਖੇ ਹੋਇਆ। ਉਹ ਨਗਰ ਕਦੇ ਵਸਦਾ, ਕਦੇ ਉੱਜੜ ਜਾਂਦਾ। ਫਿਰ ਪਾਵਨ ਅਸਥਾਨ ਤੋਂ ਬਾਬਾ ਜੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਜਦੋਂ ਦਰਸ਼ਨਾਂ ਲਈ ਮਾਤਾ ਪਿਤਾ ਜੀ ਬਾਬਾ ਭਾਈ ਸ਼ਾਲੋ ਜੀ ਦੇ ਨਾਲ ਆਏ, ਮਾਤਾ ਪਿਤਾ ਜੀ ਤੇ ਪਹਿਲਾਂ ਤੋਂ ਹੀ ਸਖੀ ਸਰਵਰ ਦੇ ਉਪਾਧਕ ਸੀਗੇ। ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਭਾਈ ਸ਼ਾਲੋ ਜੀ ਜੋ ਗੁਰੂ ਘਰ ਦੇ ਲੰਗਰਾਂ ਦੇ ਵਾਸਤੇ ਸੇਵਾ ਵਿੱਚ ਜੁਟ ਗਏ, ਮਾਤਾ ਪਿਤਾ ਜੀ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਮਜੀਠਾ ਨਗਰ ਹੈ, ਉੱਥੇ ਜਾ ਕੇ ਵਸ ਗਏ। ਔਰ ਬਾਬਾ ਜੀ ਦਾ ਪਾਵਨ ਅਸਥਾਨ ਮਜੀਠੇ ਨਗਰ ਵਿੱਚ ਵੀ ਬਣਿਆ ਹੋਇਆ ਹੈ। ਔਰ ਇਸ ਪਾਵਨ ਅਸਥਾਨ ਤੇ ਬਾਬਾ ਜੀ ਆਣ ਕੇ ਸ਼ਾਮ ਨੂੰ ਆਰਾਮ ਕਰਿਆ ਕਰਦੇ, ਦਿਨ ਨੂੰ ਲੰਗਰਾਂ ਦੇ ਵਿੱਚ ਸੇਵਾ ਕਰਿਆ ਕਰਦੇ। ਇਸੇ ਤਰ੍ਹਾਂ ਸਮਾਂ ਚੱਲਦਾ ਰਿਹਾ। ਕੁਝ ਸਮੇਂ ਦੇਰ ਬਾਅਦ ਜਦੋਂ ਲੰਗਰਾਂ ਦੇ ਵਿੱਚ ਲੰਗਰ ਪਕਾਉਣ ਵਾਸਤੇ ਪਾਥੀਆਂ ਦਾ ਬਾਲਣ ਜਦੋਂ ਖਤਮ ਹੁੰਦਾ ਵੇਖ ਗੁਰੂ ਸਾਹਿਬ ਜੀ ਜਦੋਂ ਲੰਗਰਾਂ ਵੱਲ ਨੂੰ ਟਹਿਲਦੇ ਗਏ ਤਾਂ ਗੁਰੂ ਸਾਹਿਬ ਸੰਗਤਾਂ ਨੇ ਫਰਿਆਦ ਕੀਤੀ ਕਿ ਗੁਰੂ ਸਾਹਿਬ ਜੀ ਜੋ ਲੰਗਰ ਪਾਥੀਆਂ ਜਿਹੜੀਆਂ ਲੱਕੜਾਂ ਜਿਹੜੀਆਂ ਬਾਲਣ ਹੈ ਉਹ ਪ੍ਰਸ਼ਾਦਾ ਪਕਾਉਣ ਵਾਸਤੇ ਜੋ ਖਤਮ ਹੁੰਦਾ ਗਿਆ, ਤਾਂ ਗੁਰੂ ਸਾਹਿਬ ਜਾਨੀ ਜਾਨ ਸੋਨਾ ਕਿਹਾ ਗੁਰੂ ਦਾ ਪਿਆਰਾ ਕੋਈ ਰੱਬ ਦਾ ਪਿਆਰਾ ਭਗਤ ਆਏਗਾ ਜੋ ਗੁਰੂ ਘਰ ਦੇ ਲੰਗਰਾਂ ਦੇ ਵਾਸਤੇ ਸੇਵਾ ਕਰੇਗਾ। ਔਰ ਜਦੋਂ ਭਾਈ ਸ਼ਾਲੂ ਜੀ ਨੂੰ ਪਤਾ ਲੱਗਾ ਤੇ ਭਾਈ ਸ਼ਾਲੋ ਜੀ ਨੇ ਫਿਰ ਨਾਲ ਦੇ ਸਿੱਖਾਂ ਨੂੰ ਉਸ ਸਮੇਂ ਨਾਲ ਲੈ ਕੇ ਤਰਨਤਾਰਨ ਪਨੋੜੀ ਵਰੈਚ ਇਹਨਾਂ ਲਾਗਲੇ ਪਿੰਡਾਂ ਦੇ ਵਿੱਚ ਜਾ ਕਰਕੇ ਬਾਬਾ ਜੀ ਨੇ ਹੋਕਾ ਦਿੱਤਾ ਕਿ ਜਿਨ੍ਹਾਂ ਨੂੰ ਗੁਰੂ ਘਰ ਦੇ ਵਾਸਤੇ ਦੋ ਦੋ ਪਾਥੀਆਂ ਪਾਉਣਗੇ ਉਹਨਾਂ ਨੂੰ ਪੁੱਤਾਂ ਦੀ ਪੁੱਤਰਾਂ ਦੀ ਦਾਤ ਪ੍ਰਾਪਤ ਹੋਏਗੀ, ਦੁੱਧ ਪੁੱਤ ਦੀ ਦਾਤ ਪ੍ਰਾਪਤ ਹੋਏਗੀ। ਲੋਕਾਂ ਤਰਕ ਵਿੱਚ ਆਣ ਕੇ ਟੋਕਰੇ ਗੱਡੇ ਗੱਡੇ ਪਾਥੀਆਂ ਦੇ ਚੜਾਉਣੇ ਸ਼ੁਰੂ ਕਰ ਦਿੱਤੇ। ਲੰਗਰਾਂ ਦੇ ਵਿੱਚ ਸੇਵਾ ਦੇ ਜਦੋਂ ਪਾਥੀਆਂ ਦੇ ਢੇਰ ਵੇਖ ਕੇ ਨਾਲ ਦੇ ਸਿੱਖਾਂ ਨੇ ਉਸ ਸਮੇਂ ਨੇ ਗੁਰੂ ਸਾਹਿਬ ਜੀ ਦੀ ਜਾ ਕੇ ਸ਼ਿਕਾਇਤ ਕੀਤੀ ਕਿ ਭਾਈ ਸ਼ਾਲੋ ਜੀ ਨੇ ਆਪ ਜੀ ਦਾ ਨਾਮ ਵਰਤ ਕੇ ਜੋ ਹੋਕਾ ਦਿੱਤਾ ਹੈ ਆਪ ਜੀ ਨੂੰ ਪਤਾ। ਮੇਰੇ ਚੋਜੀ ਪ੍ਰੀਤਮ ਗੁਰੂ ਰਾਮਦਾਸ ਪਾਤਸ਼ਾਹ ਜੀ ਅੰਤਰਜਾਮੀ, ਉਹਨਾਂ ਨੇ ਕਿਹਾ ਕਿ ਨਹੀਂ ਸਾਨੂੰ ਤਾਂ ਪਤਾ ਨਹੀਂ। ਜਦੋਂ ਭਾਈ ਸ਼ਾਲੋ ਜੀ ਨੂੰ ਬੁਲਾ ਕੇ ਪੁੱਛਿਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਸ਼ਾਲੋ ਜੀ ਨੇ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਆਪ ਜੀ ਦੇ ਘਰ ਕੋਈ ਘਾਟਾ ਨਹੀਂ, ਲੰਗਰਾਂ ਦੇ ਵਾਸਤੇ ਜੋ ਪਾਥੀਆਂ ਦਾ ਬਾਲਣ ਦੀ ਮੰਗ ਕੀਤੀ ਸੀਗੀ, ਪਾਥੀਆਂ ਜੋ ਖਤਮ ਹੁੰਦੀਆਂ ਗਈਆਂ, ਬਾਰਿਸ਼ ਜ਼ਿਆਦਾ ਮੁੱਖ ਰੱਖਦਿਆਂ ਹੋਇਆਂ ਪਾਥੀਆਂ ਦੀ ਮੰਗ ਕੀਤੀ ਸੀਗੀ ਤੇ ਲੰਗਰਾਂ ਦੇ ਢੇਰ ਵੇਖ ਕੇ ਜਦੋਂ ਭਾਈ ਸ਼ਾਲੋ ਜੀ ਨੂੰ ਫਿਰ ਗੁਰੂ ਰਾਮਦਾਸ ਜੀ ਨੇ ਮਹਾਰਾਜ ਭਾਈ ਸ਼ਾਲੋ ਜੀ ਨੇ ਕਿਹਾ ਕਿ ਗੁਰੂ ਸਾਹਿਬ ਜੀ ਇਹ ਆਪ ਜੀ ਦਾ ਹੀ ਓਟ ਆਸਰਾ ਲੈ ਕਰਕੇ ਕੀਤਾ ਹੈ। ਤੇ ਗੁਰੂ ਸਾਹਿਬ ਜੀ ਨੇ ਉਸ ਸਮੇਂ ਫਿਰ ਭਾਈ ਸ਼ਾਲੋ ਜੀ ਨੂੰ ਸੀਨੇ ਦੇ ਨਾਲ ਲਾ ਕੇ ਇਹਨਾਂ ਸ਼ਬਦਾਂ ਦੇ ਨਾਲ।
ਸੰਭਾਲ ਕਰਿਆ ਕਰੇਗਾ। ਔਰ ਇਸ ਪਾਵਨ ਅਸਥਾਨ ਤੇ ਜੋ ਪੰਜ ਵਾਰ ਗੁਰੂ ਸਾਹਿਬ ਜੀ ਨੇ ਫਿਰ ਖੁਸ਼ ਹੋ ਕੇ ਦਿੱਤੇ, ਇਸ ਟੋਭੇ ਤੇ ਸ਼ਰਧਾ ਭਾਵਨਾ ਦੇ ਇਸ਼ਨਾਨ ਕਰਕੇ ਪੁੱਤਰਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਇੱਥੇ ਸੋਕੜੇ ਦੇ ਬੱਚੇ ਦੇ ਤਿੰਨ ਦਿਨ ਸਾਖੀ ਸੁਣਾਈ ਜਾਂਦੀ ਹੈ, ਜੋ ਭਾਈ ਲਾਲੋ ਜੀ ਦੇ ਤਈਏ ਤਾਪ ਦੀ ਸਾਖੀ ਸੁਣਾਈ ਜਾਂਦੀ ਹੈ। ਉਥੋਂ ਤਈਏ ਤਾਪ ਦੀ ਸਾਖੀ ਸੁਣਨ ਦੇ ਨਾਲ ਜਿਹੜਾ ਤਈਏ ਦੇ ਤਾਪ ਦੇ ਰੋਗੀ ਜਿਹੜੇ ਨਿਰਵਿਰਤ ਹੁੰਦੇ ਆ ਔਰ ਸੁੱਕੇ ਬੱਚੇ ਜੋ ਇਸ ਟੋਭੇ ਤੇ ਇਸ਼ਨਾਨ ਕਰਕੇ ਹਰੇ ਭਰੇ ਹੋ ਜਾਇਆ ਕਰਦੇ ਆ। ਇਸ ਸਥਾਨ ਤੇ ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਜਿਹੜੀ ਸਫਲ ਮੰਨੀ ਜਾਂਦੀ ਹੈ। ਔਰ ਇੱਕ ਪੰਜਵਾਂ ਵਾਰ ਜਿਹੜਾ ਗੁਰੂ ਸਾਹਿਬ ਜੀ ਨੇ ਆਪਣੇ ਤੋਂ ਵੀ ਸਿੱਖ ਨੂੰ ਵਡਿਆਇਆ ਕਿ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਏ, ਇਸ ਸਥਾਨ ਤੇ ਆ ਕਰਕੇ ਨਤਮਸਤਕ ਹੋਏਗਾ, ਉਹਦੀ ਯਾਤਰਾ ਜਿਹੜੀ ਸਫਲ ਮੰਨੀ ਜਾਏਗੀ। ਇੱਕ ਇੱਥੇ ਇਤਿਹਾਸ ਹੈ ਜੋ ਮਾਲਵੇ ਧਰਤੀ ਤੋਂ ਕਬਰ ਸੈਨ ਮੱਧ ਪ੍ਰਦੇਸ਼ ਦਾ ਇੱਕ ਰਾਜਾ ਹੋਇਆ, ਉਸ ਦੇ ਦੇਰ ਬਾਅਦ ਪੁੱਤਰ ਦੀ ਦਾਤ ਪ੍ਰਾਪਤ ਹੋਣ ਤੇ ਉਹ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਇਆ ਤਾਂ ਰਾਜਾ ਹੋਣ ਕਰਕੇ ਬੱਚੇ ਨੂੰ ਨਜ਼ਰ ਨਾ ਲੱਗ ਜਾਵੇ, ਇਸ ਕਰਕੇ ਰਾਜੇ ਨੇ ਜੋ ਬੱਚੇ ਨੂੰ ਕੱਪੜੇ ਸੀਗੇ ਉਹ ਕੁੜੀਆਂ ਵਾਲੇ ਪੈਨ ਬਸਤਰ ਪਹਿਨਾਏ ਹੋਏ ਸੀਗੇ। ਇਸੇ ਤਰ੍ਹਾਂ ਜੋ ਲੰਗਰ ਲਾਚੀ ਬੇਰ ਦੇ ਕੋਲ ਦੀ ਲੰਘਦਿਆਂ ਜਦੋਂ ਭਾਈ ਸ਼ਾਲੋ ਜੀ ਉਸ ਸਮੇਂ ਝਾੜੂ ਦੀ ਸੇਵਾ ਕਰ ਰਹੇ ਸੀਗੇ, ਤਾਂ ਭਾਈ ਸ਼ਾਲੋ ਜੀ ਦੇ ਝਾੜੀ ਤੇ ਪੈਰ ਲੱਗਿਆ, ਤਾਂ ਭਾਈ ਸ਼ਾਲੋ ਜੀ ਦੇ ਸੁਭਾਗ ਮੂੰਹੋਂ ਨਿਕਲਿਆ ਕਿ ਪੁੱਤਰੀ, ਝਾੜੂ ਨੂੰ ਪੈਰ ਨਹੀਂ ਲਾਈਦਾ। ਇੰਨੀ ਗੱਲ ਕਹਿਣ ਦੀ ਢੇਰ ਸੀਗੇ ਕਿ ਜੋ ਲੜਕਾ ਲੜਕੇ ਨੂੰ ਲੜਕੀਆਂ ਵਾਲੇ ਬਸਤਰ ਪਹਿਨਾਏ ਹੋਏ ਸੀਗੇ, ਉਹ ਲੜਕਾ ਕੁੜੀ ਦੇ ਵਿੱਚ ਪ੍ਰਵੇਸ਼ ਕਰ ਗਿਆ, ਅੰਗ ਪੈਰ ਜਿਹੜੀ ਆਵਾਜ਼ ਉਹਦੀ ਲੜਕੀਆਂ ਦੇ ਵਿੱਚ ਪ੍ਰਵੇਸ਼ ਹੋ ਗਈ। ਇਹ ਸਾਰਾ ਕੌਤਕ ਵੇਖ ਕੇ ਜਦੋਂ ਭਾਈ ਸ਼ਾਲੂ ਜੀ ਨੂੰ ਸਾਰਾ ਕੌਤਕ ਵੇਖ ਕੇ ਗੁਰੂ ਸਾਹਿਬ ਜੀ ਦੇ ਕੋਲ ਰਾਜੇ ਨੇ ਜਾ ਕੇ ਫਰਿਆਦ ਕੀਤੀ ਕਿ ਮਹਾਰਾਜ, ਮਸਾਂ ਮਸਾਂ ਪੁੱਤਰ ਦੀ ਦਾਤ ਪ੍ਰਾਪਤ ਹੋਈ ਸੀ, ਇਹ ਕੀ ਕੌਤਕ ਵਰਤਿਆ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਭਾਈ ਸ਼ਾਲੂ ਜੀ ਹੈ ਜਿਨ੍ਹਾਂ ਦੇ ਬਚਨ ਅਟਲ ਹੁੰਦੇ ਨੇ। ਫਿਰ ਉਹਨਾਂ ਬੇਨਤੀ ਕੀਤੀ ਕਿ ਗੁਰੂ ਸਾਹਿਬ, ਹੁਣ ਕੀ ਕੀਤਾ ਜਾਵੇ? ਉਹਨਾਂ ਕਿਹਾ ਕਿ ਫਿਰ ਤੋਂ ਤੁਸੀਂ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਜਾ ਕਰਕੇ ਲੜਕੀ ਨੂੰ ਲੜਕਿਆਂ ਵਾਲੇ ਬਸਤਰ ਪਹਿਨਾ ਕੇ ਭਾਈ ਸ਼ਾਲੋ ਜੀ ਦੇ ਝਾੜੂ ਦੇ ਪੈਰ ਲਵਾਇਓ। ਇਸੇ ਤਰ੍ਹਾਂ ਕਰਨ ਦੀ ਢੇਰ ਹੋਈ ਤਾਂ ਭਾਈ ਸ਼ਾਲੋ ਜੀ ਨੇ ਸੁਭਾਈ ਕਿਹਾ ਕਿ ਪੁੱਤਰ, ਝਾੜੂ ਨੂੰ ਪੈਰ ਨਹੀਂ ਲਾਈਦਾ। ਜੋ ਲੜਕੀ ਲੜਕਾ ਬਣ ਚੁੱਕੀ, ਲੜਕੀ ਲੜਕੇ ਤੋਂ ਲੜਕੀ ਬਣ ਚੁੱਕੀ ਸੀ, ਉਸ ਨੂੰ ਲੜਕਿਆਂ ਵਾਲੇ ਬਸਤਰ ਪਾ ਕੇ ਜਦੋਂ ਝਾੜੂ ਨੂੰ ਪੈਰ ਲਵਾਇਆ ਤਾਂ ਭਾਈ ਸ਼ਾਲੋ ਜੀ ਨੇ ਸੁਭਾਈ ਕਿਹਾ ਕਿ ਪੁੱਤਰੀ ਪੁੱਤਰ ਜੀ, ਝਾੜੂ ਨੂੰ ਪੈਰ ਨਹੀਂ ਲਾਈਦਾ, ਪੁੱਤਰੀ ਪੁੱਤਰ ਝਾੜੂ ਨੂੰ ਪੈਰ ਨਹੀਂ ਲਾਈਦਾ। ਇੰਨੀ ਗੱਲ ਕਹਿਣ ਦੀ ਢੇਰ ਸੀਗੀ ਕਿ ਜੋ ਲੜਕੀ ਲੜਕੇ ਤੋਂ ਲੜਕੀ ਬਣੀ ਸੀ, ਉਸ ਦੀ ਆਵਾਜ਼, ਅੰਗ ਪੈਰ ਜਿਹੜੇ ਲੜਕੇ ਦੇ ਵਿੱਚ ਤਬਦੀਲ ਹੋ ਗਏ। ਇਹ ਇਤਿਹਾਸ ਪਾਵਨ ਅਸਥਾਨ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Gurudwara Sahib ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਿਹਾ Gurudwara Sahib ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਕਾਰਜਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਸ ਤਰੀਕੇ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਜੋ ਕਹਿ ਸਕਦੇ ਕਿ ਪਾਥੀਆਂ ਚੜਾਈਆਂ ਜਾਂਦੀਆਂ, ਤਾਂ ਕਹਿ ਸਕਦੇ ਹਾਂ ਕਿ ਪੂਰੇ ਹੀ ਮਤਲਬ ਜੇ ਅਸੀਂ ਸੰਸਾਰ ਦੀ ਗੱਲ ਕਰ ਲਈਏ ਤਾਂ ਇੱਕ ਇੱਕੋ ਹੀ ਗੁਰਦੁਆਰਾ ਹੈ ਕਿ ਜਿੱਥੇ ਪਾਥੀਆਂ ਚੜਾਈਆਂ ਜਾਂਦੀਆਂ।
ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਰਾਮਦਾਸ ਜੀ ਦੇ ਪਾਤਸ਼ਾਹ ਦੇ ਉਸ ਸਮੇਂ ਜਦੋਂ ਭਾਈ ਸ਼ਾਲੋ ਜੀ ਨੇ ਇੱਕ ਇੱਥੇ ਸੰਗਤ ਜੀ ਜਦੋਂ ਪਾਵਿਆਂ ਦੇ ਲੱਕੜ ਜਿਹੜਾ ਇੱਟਾਂ ਪਕਾਉਣ ਦੇ ਜਿਹੜੇ ਪਾਵਿਆਂ ਦੇ ਵਾਸਤੇ ਜਿਹੜਾ ਬਾਲਣ ਕੰਮ ਆਇਆ ਕਰਦਾ ਸੀਗਾ, ਉਹ ਲਗਾ ਜਦੋਂ ਬਾਰਿਸ਼ ਲਗਾਤਾਰ ਹੋਣ ਦੇ ਕਾਰਨ ਬਾਲਣ ਖਤਮ ਹੋ ਗਿਆ, ਤਾਂ ਫਿਰ ਭਾਈ ਸ਼ਾਲੋ ਜੀ ਨੇ ਉਸ ਸਮੇਂ ਜਿਹੜਾ ਤਰਨਤਾਰਨ ਦੇ ਪੰਡੋਰੀ ਵੜੈਚ ਇਹਨਾਂ ਲਾਗਲੇ ਪਿੰਡਾਂ ਦੇ ਵਿੱਚ ਹੋਕਾ ਦਿੱਤਾ ਕਿ ਜੋ ਮਾਈ ਭਾਈ ਦੋ ਦੋ ਪਾਥੀਆਂ ਲੰਗਰਾਂ ਦੇ ਵਾਸਤੇ ਪਾਉਣਗੇ ਉਹਨਾਂ ਨੂੰ।
ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਰ ਐਤਵਾਰ ਨੂੰ ਜਾਂ ਸ਼ਨੀਵਾਰ ਦੀ ਇਹ ਗੱਲ ਕਰ ਲਈਏ ਕਿ ਆਮ ਤੌਰ ਨਾਲੋਂ ਵੱਧ ਸੰਗਤ ਜੋ ਆ ਗੁਰੂ ਘਰ ਵਿਖੇ ਪਹੁੰਚਦੀ ਹੈ, ਤਾਂ ਉਹਨਾਂ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਕਿ ਇਸ ਗੁਰੂ ਘਰ ਦੇ ਵਿੱਚ ਆਉਣਾ, ਕਿਉਂਕਿ ਜੇ ਕਈਆਂ ਨੂੰ ਕਾਫੀ ਜੋ ਪੁੱਤਰਾਂ ਦੀ ਦਾਤ ਨਹੀਂ ਵੀ ਮਤਲਬ ਹੁੰਦੀ ਤਾਂ ਉਹ ਗੁਰੂ ਘਰ ਆ ਕੇ ਨਤਮਸਤਕ ਹੋਣ ਤਾਂ ਪੁੱਤਰਾਂ ਦੀ ਦਾਤ ਮਿਲਦੀ।
ਜੀ, ਇਹ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਂ ਬੈਕ ਸਾਈਡ ਪੰਜ ਕੁ ਮਿੰਟ ਦਸ ਦਾ ਰਸਤਾ ਹੈ। ਨਾਲ ਤੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਸਥਾਨ ਗੁਰੂ ਕੇ ਮਹਿਲ ਤੋਂ ਦੋ ਚਾਰ ਮਿੰਟ ਦਾ ਹੀ ਰਸਤਾ ਟੋਭਾ ਭਾਈ ਸ਼ਾਲੋ ਜੀ। ਔਰ ਇਸ ਪਾਵਨ ਅਸਥਾਨ ਤੇ ਆ ਕਰਕੇ ਜੋ ਵੀ ਸੰਗਤ ਹੈ ਮਨੋਕਾਮਨਾ ਦੀ ਸ਼ਰਧਾ ਭਾਵਨਾ ਦੇ ਨਾਲ ਜੋ ਵੀ ਨਤਮਸਤਕ ਹੋਣ ਆਉਂਦੀ ਹੈ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਇਸ ਪਾਵਨ ਅਸਥਾਨ ਤੇ ਹਾਜ਼ਰੀਆਂ ਭਰ ਕੇ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਵੇਖਿਆ ਕਿ ਤੁਹਾਡੇ ਨਾਲ ਅੱਜ Gurudwara Sahib ਟੋਭਾ ਭਾਈ ਸ਼ਾਲੋ ਜੀ ਦਾ ਇਤਿਹਾਸ ਜੋ ਤੁਹਾਡੇ ਨਾਲ ਸਾਂਝਾ ਕੀਤਾ, ਤਾਂ ਜਿਸ ਤਰੀਕੇ ਦੇ ਨਾਲ ਜੋ ਉਹਨਾਂ ਵੱਲੋਂ ਵੀ ਦੱਸਿਆ ਗਿਆ, ਗ੍ਰੰਥ ਸਿੰਘ ਜੀ ਵੱਲੋਂ ਦੱਸਿਆ ਗਿਆ ਕਿ ਜਿਹੜੇ ਵੀ ਲੋਕ, ਜਿਹੜੀ ਵੀ ਸੰਗਤ ਹੈਗੀ ਹੈ ਜਿਨ੍ਹਾਂ ਨੂੰ ਪੁੱਤਰਾਂ ਦੀ ਦਾਤ, ਜੋ ਜਿਨ੍ਹਾਂ ਘਰ ਪੁੱਤਰ ਨਹੀਂ ਹੁੰਦੇ, ਉਹ ਇੱਥੇ ਆ ਕੇ ਜਦੋਂ ਨਤਮਸਤਕ ਹੁੰਦੇ ਨੇ, ਟੋਭੇ ਦੇ ਵਿੱਚ ਇਸ਼ਨਾਨ ਕਰਦੇ ਨੇ ਤੇ ਨਾਲ ਦੀ ਨਾਲ ਜੋ ਪਾਥੀਆਂ ਚੜਾਉਂਦੇ ਨੇ, ਤਾਂ ਉਹਦੇ ਨਾਲ ਜੋ ਆ ਉਹਨਾਂ ਨੂੰ ਪੁੱਤਰਾਂ ਦੀ ਦਾਤ ਖਾਸ ਤੌਰ ਦੇ ਉੱਤੇ ਜੋ ਮਿਲਦੀ ਆ। ਤਾਂ ਇੱਕ ਇਹ ਵੀ ਇਤਿਹਾਸ ਹੈਗਾ ਕਿ ਜਿਹੜਾ ਵੀ ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੁੰਦਾ, ਤਾਂ ਜਿਹੜਾ ਵੀ ਜਿਹੜੀ ਵੀ ਸੰਗਤ ਉੱਥੇ ਨਤਮਸਤਕ ਹੋ ਕੇ ਇੱਥੇ ਜੇਕਰ ਨਤਮਸਤਕ ਨਹੀਂ ਹੁੰਦੀ ਤਾਂ ਉਸ ਦੀ ਜਿਹੜੀ ਆ ਆਉਣ ਦਾ ਜੋ ਕਹਿ ਸਕਦੇ ਹਾਂ ਕਿ ਇੱਕ ਫਲ ਨਹੀਂ ਮਿਲਦਾ। ਪਰ ਇਹ ਕੱਲੀ ਕੱਲੀ ਜੋ ਜਾਣਕਾਰੀ ਸੀਗੀ, ਜੋ ਕੱਲਾ ਕੱਲਾ ਇਤਿਹਾਸ ਸੀਗਾ ਜੋ ਤੁਹਾਡੇ ਨਾਲ ਸਾਂਝਾ ਕੀਤਾ, ਤਾਂ ਇੱਕ ਤਸਵੀਰ ਤੁਹਾਡੇ ਨਾਲ ਉਹ ਵੀ ਸਾਂਝੀ ਕਰ ਦਿੰਦੇ ਹਾਂ ਕਿ ਜਿੱਥੇ ਪਾਥੀਆਂ ਚੜਾਈਆਂ ਜਾਂਦੀਆਂ ਨੇ, ਉਹ ਵੀ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਉਹ ਵੀ ਜਗ੍ਹਾ ਜ਼ਰੂਰ ਦਿਖਾਈ ਜਾਵੇ। ਤਾਂ ਉਹ ਵੀ ਉਹ ਵੀ ਉਹ ਵੀ ਤੁਹਾਡੇ ਨਾਲ ਜਗ੍ਹਾ ਜਿਹੜੀ ਆ ਸਾਂਝੀ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਪਾਥੀਆਂ ਜਿਹੜੀਆਂ
ਹੁੰਦੀ ਇੱਥੇ ਬਾਈ
ਜਾਣਿਆ ਜਾਂਦਾ ਕਿ ਜਿਨ੍ਹਾਂ ਨੂੰ ਪੁੱਤਰਾਂ ਦੀ ਦਾਤ ਨਹੀਂ ਮਿਲਦੀ, ਇੱਥੇ ਪੁੱਤਰ ਦੀ ਦਾਤ ਤੁਹਾਡੇ ਨਾਲ ਗੁਰੂ ਘਰ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ।
ਬਾਬਾ ਜੀ ਦੀ ਵਾਹਿਗੁਰੂ ਦੀ ਬੜੀ ਮਿਹਰ, ਅੱਜ ਆਪਾਂ ਇਹਨਾਂ ਦਾ ਸ਼ੁਕਰੀਆ ਨਾ ਕਰਨਾ ਹੈ। ਬਾਬਾ
ਵਾਹਿਗੁਰੂ ਦਾ ਧੰਨਵਾਦ ਹੀ ਕਰਦੇ ਹਾਂ ਵੀਰ।
ਵਾਹਿਗੁਰੂ ਦਾ ਧੰਨਵਾਦ ਕਰਦੇ ਵੀ।
ਇਤਿਹਾਸ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਵਾਂਗੇ।